ਚਾਰ ਨੇ। ਇਹ ਬੜਾ ਤੇਜ਼ ਹੈ, ਇਹ ਬੜਾ ਤੇਜ਼ ਹੈ। ਆਹ ਫਰੰਦੀਪੁਰੀਏ ਦੇ ਡਿੱਕੇ, ਤਾੜੀਆਂ ਮਾਰ ਦਿਓ, ਤਾੜੀਆਂ ਉਧਰ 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 gopi frandipuria ਦਾ ਜੱਫਾ।
ਹੋ ਰਹੀਏ।
ਜੈਮਲ ਸਿੰਘ ਜੀ ਕਹਿੰਦੇ ਪੰਜ ਸੌ ਦਾ। ਵਿਮਾਨਪੁਰੀਆ ਗਿੰਦਾ ਗੁਰਦੇਵ ਭੁੱਲਰ ਸਾਡਾ ਵੀਰ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਆਹ ਮੇਰੇ ਰੱਬਾ, ਮੇਰੇ ਰੱਬਾ, ਮੇਰਾ ਰੱਬਾ, ਮੇਰੇ ਰੱਬਾ। ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਬਲਰਾਜ ਖਿੱਚ, ਬਲਰਾਜ ਖਿੱਚ, ਖਿੱਚ ਬਲਰਾਜ, ਖਿੱਚ, ਖਿੱਚ। ਆਹ ਘੜੀ ਦੀਆਂ ਸੂਈਆਂ ਟਿੱਕ ਟਿੱਕ।
ਗੂੰਜ ਉੱਠਿਆ ਮੇਲਾ, ਗੂੰਜ ਉੱਠਿਆ ਮੇਰੇ ਮਿੱਤਰੋ। ਲਓ ਸਾਹਮਣੇ ਰੇਡ ਪੈਂਦੀ ਆ ਖੇਡ ਦੇ ਮੈਦਾਨ ਦੇ ਵਿੱਚ। ਹੁਣ ਚਾਰਾਂ ਦੇ ਵਿੱਚੋਂ ਕੌਣ? ਉਧਰਲੇ ਪਾਸੇ ਜੁਗਨੂ ਮੇਰੇ ਮਿੱਤਰੋ, ਬਰਾਬਰ ਦਾ ਵੰਜ।
ਉਧਰ ਉਧਰ ਵੀ ਬਰਾਬਰ ਦਾ ਵੰਜ। ਜੈਮਲ ਸਿੰਘ ਜੀ ਪ੍ਰਭ ਜੇ ਜੱਫਾ ਲਾਵੇ ਤੇ ਮੋਹਨ ਸਿੰਘ ਜੀ ਸੂਬੇਦਾਰ ਸਾਹਿਬ ਵੱਡੇ ਪੱਧਰ ਤੇ ਧੰਨਵਾਦ ਹੈ। ਨਾਲ ਸਾਡੇ ਸਰਵਨ ਸਿੰਘ ਜੀ ਸਰਪੰਚ। ਰਾਲ ਚੱਲਦੀ ਗੱਲ ਚੱਲਦੀ ਹੈ, ਅੱਛੀ ਉੱਪਲ ਹੈ, ਗੱਲਾਂ ਟਿਕਾਣੇ ਲੱਗੀਆਂ। ਪਰੇ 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 ਪਰੇ, ਸਬਰ ਜੱਟਣਾ, ਹੋ ਪਰੇ ਨੂੰ, ਹੋ ਪਰੇ ਨੂੰ, ਹੋ ਪਰੇ ਨੂੰ, ਹੋ ਪਰੇ ਨੂੰ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆ ਤਾਂ ਉਹ ਦੀ ਧਰਤੀ ਹੈ। ਅੱਚੀ ਉੱਪਲ ਤੇ ਜੱਪ ਆ ਕੰਮੋਂ ਫਤਿਹਾਬਾਦੀ ਦਾ ਚੰਡਿਆ ਹੋਇਆ ਖਿਡਾਰੀ। ਜਾਫੀ ਐ ਡਿੱਗਿਆ ਜਿਵੇਂ ਬੋਰਡ ਤੋਂ ਬਿੱਲਾ ਡਿੱਗਦਾ, ਐਨ ਚੋਟੀ ਦਾ ਮੈਚ ਚੱਲਦਾ।
ਵਾਕਈ ਤਾੜੀਆਂ ਵੱਜਦੀਆਂ।
ਕਿੰਨਾ ਕੁ ਜ਼ੋਰ ਹੈ। ਹਾਂ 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 ਹਾਂ, ਹੁਣ ਸਵਾਦ ਆ। ਚੱਕ ਆ ਚੱਕ ਆ ਚੱਕ ਆ ਚੱਕ ਆ ਚੱਕ। ਕਿਉਂ ਆਹੀ ਕੁਝ ਹੁੰਦਾ ਵੇਖਣਾ ਸੀ ਨਾ, ਹੋ ਗਿਆ। ਕੋਈ ਨਹੀਂ ਭਲਵਾਨਾ, ਜੱਫੇ ਮੱਲ ਹੈ। ਸੁੱਖੀ ਬੜਾ ਪਿਆਰਾ ਮਿੱਤਰ ਆ ਸਾਡਾ ਭਰਾ। ਹਟ ਜੋ ਪਾਸੇ, ਹਟ ਜੋ ਪਾਸੇ। ਇੱਕ ਪਾਸੇ ਅੱਚੀ ਉੱਪਲ ਹੈ, ਜੱਪ ਹੈ ਖਡੂਰ ਸਾਹਿਬ ਵਾਲਾ, ਜੱਪ ਖਡੂਰ ਸਾਹਿਬ, ਅੱਚੀ ਉੱਪਲ। ਧਰਤੀ ਰਾਹ ਚੱਲਦੀ ਹੈ, ਕਬੱਡੀ ਦੇ ਗੜ੍ਹ ਦੇ ਤੌਰ ਤੇ ਜਾਣਾ ਜਾਂਦਾ ਪਿੰਡ ਮੇਰੇ ਮਿੱਤਰੋ। ਆਓ ਨਹੀਂ ਰੀਸਾਂ, ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ। ਬਲਜੀਤ ਫੌਜੀ ਤੇ ਗੋਪੇ ਪੱਖ ਨਾ ਸੌ ਰੱਬ ਦੀ ਬੱਲੇ ਦੇ ਪੱਲੇ ਰਹਿੰਦਾ ਕੱਖ ਨਾ।